ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਇੱਕ ਵੀਡੀਓ ਪਾਈ ਗਈ ਸੀ ਜੀ ਧਮਕ ਵੇਸ ਵਾਲੇ ਮੁੱਖਮੰਤਰੀ ਬਾਰੇ। ਉਹਦੀ ਪੂਰੀ ਕਹਾਣੀ ਇਹ ਹੈ ਵੀ ਪਹਿਲਾਂ ਜਦੋਂ ਉਹ ਸੋਨੀਆ ਮਾਨ ਵਰਗੇ ਜਾਂ ਹੋਰ ਇਹ ਫਿਲਮੀ ਲੋਕ, ਜਿਨ੍ਹਾਂ ਤੇ ਮੈਂ ਅਕਸਰ ਚਿੜਿਆ ਰਹਿਣਾ, ਮੈਂ ਕਿਉਂ ਚਿੜਿਆ ਰਹਿਣਾ, ਚਲੋ ਮੇਰੇ ਨਾਲ ਤਾਂ ਧੱਕਾ ਹੋਇਆ ਹੋਇਆ, ਲੱਖਾਂ ਲੋਕਾਂ ਨਾਲ, ਬੋਲਦਾ ਕੋਈ ਨਹੀਂ ਹੈ, ਨਾ ਵਿਚਾਰੇ ਮੁੱਖਮੰਤਰੀ ਨੇ ਬੋਲਿਆ। ਜਦੋਂ ਧੱਕਾ ਕਰਕੇ, ਹੇਰਾਫੇਰੀ ਕਰਕੇ ਛੱਡ ਗਏ ਤੇ ਇਹ ਬੰਦਾ ਹਰਿਆਣੇ ਚਲਾ ਗਿਆ। ਹਰਿਆਣੇ ਇੱਕ ਜਗ੍ਹਾ ਗਿਆ, ਹਰਿਆਣੇ 'ਚ ਵੀ ਇਹਦੇ ਨਾਲ ਇਹੀ ਹੋਇਆ, ਟੌਂਟਾਂ ਕੱਸਦੇ ਸੀ, ਛੇੜਦੇ ਸੀ। ਤੇ ਗਾਂਹ ਚੱਲ ਕੇ ਕੀ ਹੋਣਾ, ਉਹ ਮੈਂ ਤੁਹਾਨੂੰ ਵੀ ਦੱਸ ਦਿੰਦਾ। ਤੇ ਇਹ ਵਿਚਾਰੇ ਨੇ ਬਹੁਤ ਦਿਨ ਉੱਥੇ ਸਬਰ ਕੱਟਿਆ, ਐਦਾਂ ਹੀ ਕਰਕੇ ਕੱਟਦਾ ਰਿਹਾ ਕਿ ਸਿਆਣੇ ਵੀ ਉੱਥੇ ਇਹਨੂੰ ਛੇੜ ਦਿੰਦੇ ਸੀ। ਇਹ ਵਿਚਾਰਾ ਦੁਖੀ ਹੋ ਕੇ ਪਿੰਡ ਆ ਗਿਆ ਵੀ ਚਲੋ ਇਹਨਾਂ ਚੀਜ਼ਾਂ ਤੋਂ ਬਚ ਜਾਵਾਂਗੇ। ਤੇ ਉਹੀ ਗੱਲ ਪਿੰਡ ਵਾਲਿਆਂ ਨੇ ਕੀਤੀ। ਹਾਲਾਂਕਿ ਇਹ ਮਸਲਾ ਹੋਰ, ਪਹਿਲਾਂ ਹਰਿਆਣੇ ਹੀ ਜਾਣਾ ਸੀ ਜੇ ਇਹ ਵਿਚਾਰਾ ਇਹ ਠੰਡ ਨਾ ਰੱਖਦਾ। ਤੇ ਉੱਥੇ ਦਾ ਜ਼ੋਰ ਨਹੀਂ ਚੱਲਿਆ, ਜਗ੍ਹਾ ਇਦਾਂ ਦੀ ਸੀ ਤੇ ਉਹਨੇ ਸਾਂਭਿਆ ਹੋਇਆ ਸੀ। ਹੁਣ ਪਿੰਡ ਆਇਆ, ਕੀ ਕਰੇ? ਜਦ ਪਿੰਡ ਵਾਲੇ ਵੀ ਟੌਂਟਾਂ ਕੱਸਦੇ, ਪਿੰਡ ਵਾਲੇ ਸਿਆਣੇ ਆ, ਜਿਹੜਾ ਬਜ਼ੁਰਗ ਬੋਲਦਾ ਨਾ ਬਹੁਤ ਗੱਲਾਂ 'ਚ, ਇਹ ਸਾਰੇ ਇਹਨੂੰ ਲੰਘਦੇ ਵੜਦੇ ਛੇੜਦੇ ਸੀ। ਤੇ ਤਪਿਆ ਕੀ ਕਰਦਾ ਸੀ ਉਹ ਵਿਚਾਰਾ? ਕਿਰਪਾਨ ਰੱਖਦਾ ਸੀ। ਅਸਲ ਵਿੱਚ ਆਹ ਕਹਾਣੀ ਹੈ ਸਾਰੀ, ਜਿੰਨੀ ਮੈਂ ਸਰਚ ਕਰਕੇ ਦੱਸ ਰਿਹਾ। ਤੇ ਗਾਂਹ ਜਿੱਥੇ ਬਾਬੇ ਸੰਤ ਇਹਨੂੰ ਲੈ ਕੇ ਚੱਲੇ ਆ, ਉੱਥੇ ਵੀ ਇਹੀ ਕੁਝ ਹੋਣਾ ਜੇ ਇਹ ਗੱਲ ਤੇ ਆਪਾਂ ਧਿਆਨ ਨਾ ਦਿੱਤਾ। ਤੇ ਇਹਨੂੰ ਪਿੰਡ ਲਿਆਏ, ਪਿੰਡ ਲਿਆ ਕੇ ਹੁਣ ਪਿੰਡ ਵਾਲੇ ਸਭ ਤੋਂ ਵੱਧ ਟੌਰਚਰ ਕਰਦੇ ਹੁੰਦੇ ਆ। ਇਹ ਕਿਹਨੂੰ ਨਹੀਂ ਕਰਦੇ? ਇਹ ਤਾਂ ਸਭ ਨੂੰ ਕਰਦੇ ਆ। ਜਦੋਂ ਕੋਈ ਪ੍ਰੋਜੈਕਟ ਰੁਕ ਜਾਂਦਾ, ਮੇਰਾ ਪ੍ਰੋਜੈਕਟ ਰੁਕਿਆ 3-4 ਲੱਖ ਲਈ, ਲੱਖਾਂ ਰੁਪਏ ਦਾ ਪ੍ਰੋਜੈਕਟ। ਪਿੰਡ ਦੇ ਬਹੁਤ ਬੰਦੇ ਨਾਲ ਦੇ ਜੰਮਿਆਂ ਦੀ ਮਦਦ ਮੰਗ ਲਈ, ਕੋਈ ਕੰਮ ਨਹੀਂ ਆਇਆ, ਉਲਟਾ ਟਾਂਚਾ ਕਰਦੇ ਪਿੱਠ ਪਿੱਛੇ। ਮੈਨੂੰ ਤਾਂ ਪਿੱਠ ਪਿੱਛੇ ਕਰਦੇ ਸੀ, ਇਹ ਵਿਚਾਰੇ ਨੂੰ ਸਾਹਮਣੇ ਕਰਦੇ ਸੀ। ਇਹਨੂੰ ਟਾਂਚਾ ਕਰਦੇ ਸੀ ਜਾਂ ਛੇੜਦੇ ਸੀ ਤਾਂ ਕਿਰਪਾਨ ਲੈ ਕੇ ਫਿਰਦਾ ਸੀ। ਉਦਣ ਕੀ ਹੋਇਆ? ਉਦਣ ਹੀ ਛੇੜਿਆ ਤਾਂ ਕਿਰਪਾਨ ਲੈ ਕੇ, ਪਹਿਲਾਂ ਹੀ ਨਹੀਂ ਛੇੜਿਆ, ਉਹ ਚੁੱਪ ਕਰਕੇ ਲੰਘ ਗਿਆ, ਮੂਹਰੇ ਕੁੱਤਾ ਪੈ ਗਿਆ। ਕਹਾਣੀ ਉੱਥੋਂ ਵਿਗੜੀ ਨਹੀਂ, ਪੁਲਿਸ ਬੁਲਾਈ, ਕੁੱਟਮਾਰ ਹੋਈ ਉਹ ਵਿਚਾਰੇ ਨਾਲ, ਕਿੰਨਾ ਕੁਛ ਉਹਦਾ ਵਿਗੜਿਆ, ਤੁਸੀਂ ਆਪ ਸੋਚ ਕੇ ਦੇਖੋ। ਪੁਲਿਸ ਆ ਗਈ, ਫਿਰ ਜੇ ਉਹ ਹੋਇਆ ਹੋਇਆ, ਚਲੋ ਕੁਛ ਪਾਰਟੀਆਂ ਆਪਾਂ ਲਾਈ ਲੱਗ ਹੈਗੇ ਆ ਜੀ। ਜੇ ਇੱਕ ਦੋ ਬੰਦੇ ਪਹਿਲਾਂ ਨਾ ਆਉਂਦੇ, ਉਹ ਜਿਹੜਾ ਤਿੱਖੀ ਪੱਗ ਕਰਕੇ ਆਇਆ ਬੰਦਾ ਉਹ ਨਾ ਆਉਂਦਾ, ਅੰਮ੍ਰਿਤਪਾਲ ਭਾਈ ਸਾਹਿਬ ਨਾ ਆਉਂਦੇ, ਕਿਸੇ ਨੇ ਸੀ ਨਹੀਂ ਆਉਣਾ ਮਗਰੇ, ਕਿਸੇ ਨੇ, ਲਿਖ ਕੇ ਲੈ ਲਓ, ਕਿਨੇ ਨਹੀਂ ਆਉਣਾ ਸੀ, ਕੁਛ ਨਹੀਂ ਹੋਣਾ ਸੀ। ਹੁਣ ਸਾਰੇ ਜਿਹਦਾ ਸਾਥ ਦੇਣ ਲੱਗੇ ਆ ਨਾ, ਤਾਂ ਇੱਕ ਗੱਲ ਸਮਝ ਲਿਓ, ਆਪਣੇ ਲੋਕਾਂ ਨੂੰ ਇਹ ਸਮਝਾ ਦਿਓ ਕਿ ਜਦੋਂ ਇਹ ਪਿੰਡੋਂ ਤਾਂ ਹੁਣ ਤੁਸੀਂ ਲੈ ਜਾਣਾ ਇਹਨੂੰ, ਕਹਿੰਦੇ ਹੋ, ਮਦਦ ਵੀ ਕਰ ਰਹੇ ਹੋ, ਉੱਥੇ ਲਿਜਾ ਕੇ ਜਿਹੜੇ ਬਾਕੀ ਸਿੰਘ ਨੇ ਜਾਂ ਸਿਆਣੇ ਨੇ, ਇਹਨੂੰ ਉਹ ਐਕਟਰ ਆ ਜਾਂ ਇਹ ਚੀਜ਼ਾਂ ਨਾ ਪੁੱਛਿਓ, ਸੋਨੀਆ ਮਾਨ ਨਾਲ ਕਿੱਦਾਂ ਸੀ, ਫਿਰ ਤੂੰ ਜੱਫੀ ਪਾਈ। ਇਹ ਗੱਲਾਂ ਪਹਿਲਾਂ ਇਹਨਾਂ ਲੋਕ ਕਰਦੇ ਰਹੇ ਆ, ਜੱਫੀ ਪਾਈ ਤੂੰ, ਐਂ ਕੀਤਾ। ਇਹ ਨਾ ਪੁੱਛਿਓ ਵੀ ਜੱਫੀ ਪਾਈ ਤੂੰ, ਆਹ ਕੀਤਾ, ਉਹ ਕੀਤਾ। ਇਹ ਗੱਲਾਂ ਤੋਂ ਇਹ ਵਿਚਾਰਾ ਚਿੜਦਾ, ਕਿਉਂਕਿ ਸਿੱਧਾ ਬੰਦਾ, ਸਾਫ਼ ਬੰਦਾ। ਤੁਸੀਂ ਦੇਖਿਆ ਨਹੀਂ ਉਹ ਸਿੰਘ ਸਾਹਿਬ ਨੂੰ ਕਿੱਦਾਂ ਕਹੀ ਜਾਂਦਾ, "ਬੈਠੋ ਜੀ, ਤੁਹਾਡੀਆਂ ਲੱਤਾਂ ਘੁੱਟਦੇ ਆ।"
ਇਹ ਚੀਜ਼ਾਂ ਨਾ ਕੋਈ ਵੀ ਕਰਿਓ ਪਲੀਜ਼। ਗਾਹਾਂ ਗਿਆ ਤਾਂ ਗਾਹਾਂ ਵੀ ਇਹੀ ਹੋਣਾ, ਇਹ ਮੈਂਟਲੀ ਹੋਰ ਡਿਸਟਰਬ ਹੋਊਗਾ। ਇਹ ਚੀਜ਼ਾਂ ਬਹੁਤ ਗਲਤ ਨੇ, ਇਹ ਹੋਣੀਆਂ ਨਹੀਂ ਚਾਹੀਦੀਆਂ, ਕਿਉਂਕਿ ਇਦਾਂ ਦੇ ਬੰਦੇ ਨੂੰ ਸਾਥ ਚਾਹੀਦਾ ਹੁੰਦਾ, ਨਾ ਕਿ ਉਹਨਾਂ ਧੋਖੇ ਧੜੀਆਂ ਦਾ ਜਾਂ ਚਲਾਕੀਆਂ ਜਿਹੜੀਆਂ ਕਰਦੇ ਆ। ਇਹ ਗਾਂਹ ਜੇ ਸਾਂਭਣਾ ਇਹਨੂੰ, ਲੈ ਕੇ ਜਾਣਾ, ਜੇ ਕੋਈ ਕਹਾਣ ਇਹ ਗੱਲਬਾਤ ਉਹਨਾਂ ਤੱਕ ਪਹੁੰਚਾ ਸਕਦਾ, ਸਿੰਘਾਂ ਤੱਕ ਜ਼ਰੂਰ ਪਹੁੰਚਾਓ ਤੇ ਉੱਥੇ ਸਭ ਤੋਂ ਪਹਿਲਾਂ ਇਹੀ ਮਸਲਾ ਦੇਖਿਆ ਜਾਵੇ ਕਿ ਇਸ ਬੰਦੇ ਨੂੰ ਤੰਗ ਨਹੀਂ ਕਰਨਾ। ਜੇ ਇਹਨੂੰ ਤੁਸੀਂ ਉਦਾਂ ਹੀ ਤੰਗ ਕੀਤਾ, ਫਿਰ ਤਾਂ ਮੁਸ਼ਕਲ ਹੈਗੀ। ਤੇ ਉਸ ਬੰਦੇ ਨਾਲ ਅੱਗੇ ਚੱਲ ਕੇ ਉੱਥੇ ਸਿੰਘਾਂ 'ਚ ਵੀ ਇਹ ਹੋਊਗਾ, ਫਿਰ ਉੱਥੇ ਕਿਰਪਾਨਾਂ ਤਲਵਾਰਾਂ ਚੱਲਣਗੀਆਂ, ਕੋਈ ਮਰ ਜਾਊਗਾ, ਫਾਇਦਾ ਕੋਈ ਨਹੀਂ, ਜਾਂ ਇਹਨੂੰ ਹੀ ਵਿਚਾਰੇ ਨੂੰ ਮਾਰ ਦੇਣਗੇ। ਇਹ ਗੱਲਾਂ ਸਮਝਣ ਵਾਲੀਆਂ, ਇਹ ਬਹੁਤ ਜ਼ਰੂਰੀ ਹੈ। ਇਹ ਮੇਰੀ ਬੇਨਤੀ ਸੀਗੀ, ਜਿਹੜਾ ਬੰਦਾ ਇਹ ਸਿੰਘਾਂ ਤੱਕ ਪਹੁੰਚਾ ਸਕਦਾ, ਇਹ ਗੱਲ ਨੂੰ ਪਹੁੰਚਾ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ, thank you.